ਇਹ ਤਸਵੀਰਾਂ ਨੇ ਮੋਗਾ ਦੇ ਕਸਬਾ ਧਰਮਕੋਟ ਦੀਆਂ, ਜਿੱਥੇ ਬੱਸ ਸਟੈਂਡ ਦਾ ਉਦਘਾਟਨ ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਕੀਤਾ ਹੈ। ਮੋਗਾ ਦੇ ਕਸਬਾ ਧਰਮਕੋਟ ਦੇ ਬੱਸ ਸਟੈਂਡ ਤੇ ਇੱਕ ਕਰੋੜ ਰੁਪਏ ਤੋਂ ਉੱਪਰ ਦੀ ਲਾਗਤ ਲੱਗੀ ਹੈ ਅਤੇ ਇਸ ਨੂੰ ਤਿਆਰ ਕਰਨ ਉਪਰੰਤ ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਇਸ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ 'ਚ ਵਰਕਰ ਵੀ ਮੌਜੂਦ ਸੀ। ਉੱਥੇ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਬਹੁਤ ਸਾਰੀਆਂ ਸਹੂਲਤਾਵਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ ਅਤੇ ਬਹੁਤ ਅਧੂਰੇ ਕੰਮ ਵੀ ਨੇਪਰੇ ਚਾੜੇ ਜਾ ਰਹੇ ਨੇ।
ਬਹੁਤ ਹੀ ਸਤਿਕਾਰਯੋਗ ਹਲਕਾ ਧਰਮਕੋਟ ਦੇ ਐਮਐਲਏ ਸਾਹਿਬ ਲਾਡੀ ਢੋਸ ਜੀ, ਕਿਉਂਕਿ ਮੇਰੇ ਤੇ ਛੋਟੇ ਭਰਾ, ਮੈਂ ਤਾਂ ਹਮੇਸ਼ਾ ਛੋਟਾ ਨਾਂ ਹੀ ਲੈਣਾ ਹੁੰਦਾ, ਤੇ ਸਾਡੇ ਮੋਗੇ ਤੋਂ ਐਮਐਲਏ ਸਾਹਿਬ ਡਾਕਟਰ ਅਮਨਦੀਪ ਜੀ ਔਰ ਸਾਡੇ ਇਸ ਕਮੇਟੀ ਦੇ ਪ੍ਰਧਾਨ ਗੁਰਮੀਤ ਮਖੀਜਾ ਜੀ ਔਰ ਕੌਂਸਲਰ ਸਾਹਿਬਾਨ ਦੀਪਕ ਅਰੋੜਾ ਜੀ, ਇੰਪਰੂਵਮੈਂਟ ਟਰਸਟ ਮੋਗਾ ਦੇ ਚੇਅਰਮੈਨ ਅਮਨ ਪਨੋਰੀ ਜੀ, ਮਾਰਕੀਟ ਕਮੇਟੀ ਕੋਟ ਈਸੇ ਖਾਂ ਦੇ ਚੇਅਰਮੈਨ, ਜ਼ਿਲ੍ਹਾ ਪ੍ਰਧਾਨ ਹਰਮਨ ਜੀ ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਆਏ ਹੋਏ ਸਾਥੀ, ਸਾਡੇ ਵਰਕਰ ਸਾਹਿਬਾਨ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਡਾ ਤੁਸੀਂ ਕੰਮ ਕੀਤਾ ਸੀ ਵੀਹ ਸੌ ਬਾਈ ਦੇ ਵਿੱਚ। ਤੁਸੀਂ ਇੱਕ ਇੱਕ ਵੋਟ ਪਾ ਕੇ ਆਮ ਆਦਮੀ ਪਾਰਟੀ ਨੂੰ ਤੇ ਪੂਰੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਫਤਵਾ ਦਿੱਤਾ ਸੀ, ਬਾਨਵੇਂ ਸੀਟਸ ਦਿੱਤੀਆਂ ਸੀਗੀਆਂ, ਜਿਸ ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਬਣਾਇਆ। ਔਰ ਸਾਹਿਬ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਪੰਜਾਬ ਹੈ, ਜੋ ਬਹੁਤ ਹੀ ਇਮਾਨਦਾਰ, ਹਾਰਡ ਵਰਕਰ ਮੁੱਖ ਮੰਤਰੀ ਔਰ ਡਿਸੀਜਨ ਮੇਕਰ ਮੁੱਖ ਮੰਤਰੀ ਹੈ, ਜੋ ਫੈਸਲਾ ਲੈਂਦੇ ਪੰਜਾਬ ਦੇ ਹਿੱਤਾਂ ਦਾ ਫੈਸਲਾ ਲੈਂਦੇ ਆ, ਹਮੇਸ਼ਾ ਉਹ ਫੈਸਲਾ ਲੈਂਦੇ ਆ ਜਿਸ ਨਾਲ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਕਿਸੇ ਚੀਜ਼ ਦਾ ਫਾਇਦਾ ਹੁੰਦਾ ਹੈ। ਸੋ ਇਸ ਕਰਕੇ ਤੁਹਾਡੇ ਵੀਹ ਸੌ ਬਾਈ ਦੇ ਅੰਦਰ ਦਿੱਤੀ ਹੋਈ ਇੱਕ ਇੱਕ ਵੋਟ ਦੇ ਬਦੌਲਤ ਆਪਾਂ ਸਾਰੇ ਇਕੱਠੇ ਹੋਏ। ਸੋ ਥੋੜੇ ਜੰਗ ਲਾਡੀ ਢੋਸ ਜੀ ਸਾਡੇ ਐਮਐਲਏ ਸਾਹਿਬ, ਮੈਂ ਹਮੇਸ਼ਾ ਇਹਨਾਂ ਨਾਲ ਸਾਡਾ ਬਹੁਤ ਪਿਆਰ ਹੈ, ਭਰਾ ਵਾਂਗੂ, ਛੋਟਿਆਂ ਵਾਂਗੂ। ਔਰ ਮੈਂ ਘਰੋਂ ਜਦੋਂ ਚੱਲਿਆ ਤਾਂ ਮੈਨੂੰ ਸਾਰੀ ਇਹਨਾਂ ਨੇ ਇੱਕ ਇੱਕ ਜਗ੍ਹਾ ਵਿਖਾਈ ਸੜਕ ਦੇ ਉੱਤੇ ਵੀ ਕਿਵੇਂ ਕਿਵੇਂ ਕੰਮ ਕਰਾ ਰਹੇ ਆ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜੇ ਕੰਮ ਜਿਵੇਂ ਮਖੀਜਾ ਜੀ ਦੱਸ ਰਹੇ ਸੀਗੇ, ਸਾਰੇ ਤੁਹਾਡੇ ਸਾਥੀ ਦੱਸ ਰਹੇ ਸੀ ਕਿ ਇਹਨਾਂ ਨੇ ਇੱਕ ਇੱਕ ਆਪ ਕੰਮ ਦੇ ਆਪ ਮੋਨੀਟਰਿੰਗ ਕੀਤੀ ਹੈ। ਹਮੇਸ਼ਾ ਹੀ ਕੰਮ ਉਹੀ ਹੁੰਦਾ ਜਿਹੜਾ ਤੁਸੀਂ ਉੱਪਰ ਚੜ੍ਹ ਕੇ ਕਰੋ, ਉਹਨੂੰ ਫੋਲੋ ਅਪ ਕਰਕੇ ਕਰੋ, ਅਦਰਵਾਈਜ਼ ਕੰਮ ਨਹੀਂ ਹੁੰਦਾ। ਸੋ ਇਹ ਉਹ ਐਮਐਲਏ ਜਿਨ੍ਹਾਂ ਨੂੰ ਤੁਸੀਂ ਇੱਕ ਇੱਕ ਵੋਟ ਪਾ ਕੇ ਕਾਮਯਾਬ ਕੀਤਾ ਸੀ ਤੇ ਅੱਜ ਸਿਰਫ ਤੇ ਸਿਰਫ ਤੁਹਾਡੀ ਸੇਵਾ ਵਾਸਤੇ ਲੱਗੇ ਹੋਏ ਆ। ਇਹਨਾਂ ਨੇ ਹਲਕੇ ਦਾ ਇੱਕ ਇੱਕ ਕੰਮ ਗਿਣ ਕੇ ਮੈਨੂੰ ਦੱਸਿਆ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਇਹਨਾਂ ਨੂੰ ਹੋਰ ਤਾਕਤ ਬਖਸ਼ੇ ਔਰ ਤਾਕਤ ਥੋੜੀ ਬਦੌਲਤ ਕਿਉਂਕਿ ਹਮੇਸ਼ਾ ਜਿਹੜਾ ਲੋਕ ਰਾਜ ਹੁੰਦਾ ਹੈ, ਲੋਕ ਰਾਜ ਦੇ ਅੰਦਰ ਜਨਤਾ ਵੱਡੀ ਹੁੰਦੀ ਹੈ, ਨਾ ਐਮਐਲਏ ਨਾ ਮਿਨਿਸਟਰ। ਔਰ ਤੁਸੀਂ ਵੀਹ ਸੌ ਬਾਈ ਦੇ ਵਿੱਚ ਤੁਸੀਂ ਦੱਸ ਦਿੱਤਾ ਕਿ ਐਮਐਲਏ ਜਾਂ ਵਜ਼ੀਰ ਨਹੀਂ ਵੱਡੇ ਹੁੰਦੇ, ਜਨਤਾ ਵੱਡੀ ਹੁੰਦੀ। ਇਹਨਾਂ ਲੋਕਾਂ ਨੇ ਵੋਟ ਲੈ ਕੇ ਫਿਰ ਕਿਸੇ ਨੂੰ ਪੁੱਛਿਆ ਨਹੀਂ ਸੀਗਾ। ਬਾਅਦ ਦੇ ਵਿੱਚ ਆਉਂਦੇ ਸੀ, ਕਿਸੇ ਦੋ ਚਾਰ ਬੰਦਿਆਂ ਨੂੰ ਮਿਲੇ ਤੇ ਚਲੇ ਜਾਂਦੇ ਸੀ, ਕੰਮ ਵਾਲੇ ਇਹਨਾਂ ਦਾ ਕੋਈ ਧਿਆਨ ਨਹੀਂ ਸੀ। ਸੋ ਅੱਜ ਜੋ ਤੁਸੀਂ ਉਹਦਾ ਰਿਜ਼ਲਟ ਦਿੱਤਾ, ਉਹਦੀ ਬਦੌਲਤ ਤੁਸੀਂ ਉਹ ਆਮ ਜਨਤਾ ਦੇ ਵਿੱਚੋਂ ਆਪਣੇ ਐਮਐਲਏ ਵਿਧਾਇਕ ਚੁਣੇ ਜੋ ਜਨਤਾ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਆ। ਇਸੇ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਤੁਸੀਂ ਦੇਖੋ, ਹਮੇਸ਼ਾ ਉਹ ਸਵੇਰੇ ਜਲੰਧਰ, ਸ਼ਾਮ ਨੂੰ ਬਠਿੰਡੇ, ਕਿਤੇ ਨਾ ਕਿਤੇ ਸ਼ਹਿਰਾਂ ਦੇ ਵਿੱਚੋਂ ਕੋਈ ਨਾ ਕੋਈ ਆਪਣੇ ਕਾਰੋਬਾਰ ਵਿੱਚ ਵਾਸਤੇ ਲੱਗੇ ਰਹਿੰਦੇ ਆ। ਔਰ ਪੰਜਾਬ ਦੇ ਵਿੱਚ ਤੁਸੀਂ ਦੇਖੋ, ਬੇਰੁਜ਼ਗਾਰੀ ਦੀ ਗੱਲ ਕਰ ਲਓ, ਕਿੰਨੀ ਬੇਰੁਜ਼ਗਾਰੀ ਸੀ, ਲੇਕਿਨ ਚਾਲੀ ਹਜ਼ਾਰ ਤੋਂ ਉੱਪਰ ਅੱਜ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹੈ। ਹਰ ਪਿੰਡਾਂ ਦੇ ਵਿੱਚੋਂ, ਪਰਿਵਾਰਾਂ ਦੇ ਵਿੱਚੋਂ ਬੱਚੇ ਭਰਤੀ ਹੋ ਰਹੇ ਆ, ਬਿਨਾਂ ਕਿਸੇ ਰਿਸ਼ਵਤ ਦੇ, ਬਿਨਾਂ ਕਿਸੇ ਸਿਫਾਰਸ਼ ਦੇ ਭਰਤੀ ਹੋ ਰਹੇ ਆ। ਤੁਸੀਂ ਮੁਹੱਲਾ ਕਲੀਨਿਕਾਂ ਲਾ ਲਓ, ਪੂਰੇ ਪੰਜਾਬ ਦੇ ਅੰਦਰ ਸਾਢੇ ਛੇ ਸੌ ਤੋਂ ਉੱਪਰ ਜਿਹੜੀਆਂ ਮੁਹੱਲਾ ਕਲੀਨਿਕਾਂ ਸਾਡੀਆਂ ਬਣ ਚੁੱਕੀਆਂ ਔਰ ਅੱਜ ਬਹੁਤ ਸਾਰੀਆਂ ਮੁਹੱਲਾ ਕਲੀਨਿਕਾਂ ਦਾ ਜਲੰਧਰ ਦੇ ਵਿੱਚ ਸੀਐਮ ਸਾਹਿਬ ਸਾਡੇ ਉਦਘਾਟਨ ਕਰਨਗੇ। ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜੋ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਹੈ ਔਰ ਕਨਵੀਨਰ ਹੈ ਪੂਰੇ ਦੇਸ਼ ਦੇ, ਅੱਜ ਉਹ ਵੀ ਜਲੰਧਰ ਦੇ ਵਿੱਚ ਆ ਰਹੇ ਆ, ਜਲੰਧਰ ਦੇ ਵਿੱਚ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਕਰਨਗੇ। ਪੂਰੇ ਪੰਜਾਬ ਦੇ ਵਿੱਚ ਅੱਜ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਹੋਵੇਗਾ। ਐਜੂਕੇਸ਼ਨ ਦੀ ਗੱਲ ਤੁਸੀਂ ਲੈ ਲਓ, ਇੱਕ ਸੌ ਸਤਾਰਾਂ ਪੂਰੇ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਏ ਔਰ ਉਹਨਾਂ ਸਕੂਲਾਂ ਦੇ ਵਿੱਚ ਜਿਵੇਂ ਦਿੱਲੀ ਦੇ ਵਿੱਚ ਹੈ, ਜਿਵੇਂ ਉੱਥੇ ਹੀ ਵਕੀਲ ਦਾ ਬੱਚਾ, ਉੱਥੇ ਡਾਕਟਰ ਦਾ, ਉੱਥੇ ਗਰੀਬ ਦਾ, ਉੱਥੇ ਅਮੀਰ ਦਾ ਬੱਚਾ ਇੱਕ ਜਗ੍ਹਾ ਤੇ ਪੜ੍ਹਦੇ ਆ ਔਰ ਐਜੂਕੇਸ਼ਨ ਬਹੁਤ ਹੀ ਵਧੀਆ ਤਰੀਕੇ ਨਾਲ ਲੋਕ ਪ੍ਰਾਈਵੇਟ ਸਕੂਲਾਂ ਨੂੰ ਭੁੱਲ ਜਾਣਗੇ। ਸੋ ਹਰ ਚੀਜ਼, ਕਿਸਾਨਾਂ ਦੀ ਗੱਲ ਲੈ ਲਓ, ਮਜ਼ਦੂਰਾਂ ਦੀ ਗੱਲ ਲੈ ਲਓ, ਕਿਸੇ ਵੀ ਐਂਗਲ ਤੋਂ ਅੱਜ ਤੁਸੀਂ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਕਿ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਚੱਲ ਰਿਹਾ, ਮੇਲੇ ਲੱਗੇ ਆ। ਤੁਸੀਂ ਉਹ ਦੇਖੋ ਸਾਥੀ ਜਿਨ੍ਹਾਂ ਦੇ ਕੰਮ ਹੋ ਰਹੇ ਆ, ਕੋਈ ਸ਼ਡਿਊਲ ਕਾਸਟ ਸਰਟੀਫਿਕੇਟ ਬਣਾਉਣਾ, ਕੋਈ ਇਨਕਮ ਦਾ ਸਰਟੀਫਿਕੇਟ ਬਣਾਉਣਾ, ਕੋਈ ਤੁਸੀਂ ਉੱਥੇ ਹੈਂਡੀਕੈਪਡ ਸਰਟੀਫਿਕੇਟ ਬਣਾਉਣਾ, ਕਿਸੇ ਨੇ ਪੈਨਸ਼ਨ ਲਵਾਉਣੀ ਆ, ਕੋਈ ਜ਼ਮੀਨ ਦਾ ਕੰਮ ਹੈ। ਅੱਜ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਜਿਹੜਾ ਮੇਲੇ ਲੱਗੇ ਹੋਏ ਆ, ਇਹਨੂੰ ਰੰਗਲਾ ਪੰਜਾਬ ਕਹਿੰਦੇ ਸੀ। ਸਾਹਿਬ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇਹ ਹਮੇਸ਼ਾ ਇਹ ਕਹਿੰਦੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤਾਂ ਅੱਜ ਉਹਦੀ ਸ਼ੁਰੂਆਤ ਹੋ, ਹੋ ਚੁੱਕੀ ਹੈ। ਤੁਸੀਂ ਦੇਖੋ ਘਰ ਘਰ ਆਟਾ ਦਾਲ ਦੀ ਸਕੀਮ ਸੀ, ਅੱਜ ਪਿੰਡਾਂ ਦੇ ਵਿੱਚ ਜਾਓ ਤੁਸੀਂ, ਗੱਡੀਆਂ ਆ ਰਹੀਆਂ, ਪੈਕ ਥੈਲੇ ਸੀਲਡ ਹੈ, ਉਹੀ ਖਾਣਾ, ਉਹੀ ਆਟਾ ਜੋ ਮੁੱਖ ਮੰਤਰੀ ਸਾਹਿਬ ਖਾਂਦੇ ਆ, ਉਹੀ ਆਟਾ ਆਮ ਜਨਤਾ ਵਾਸਤੇ ਉਹ ਲੈ ਕੇ ਆ ਰਹੇ ਆ। ਸੋ ਵੀਰੋ, ਇੱਕ ਇੱਕ ਸਕੀਮ, ਇੱਕ ਇੱਕ ਗੱਲ ਜੋ ਪੰਜਾਬ ਦੇ ਭਲੇ ਦੀ, ਪੰਜਾਬ ਦੇ ਹਿੱਤ ਦੀ ਗੱਲ ਹੋਵੇਗੀ। ਸੋ ਬਹੁਤ ਵੱਡਾ ਤੁਸੀਂ ਫਤਵਾ ਦਿੱਤਾ ਸੀ, ਉਹਦੇ ਵਾਸਤੇ ਤੁਹਾਡੇ ਇੱਕ ਇੱਕ ਵੋਟ ਦਾ ਤੁਹਾਨੂੰ ਹਿਸਾਬ ਦਿਆਂਗੇ। ਇਵੇਂ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਹਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਡਿਵੈਲਪਮੈਂਟ ਦੇ ਕੰਮਾਂ ਨੂੰ ਲੱਗੇ ਹੋਏ ਆ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਸਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਜਿਹੜਾ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਕਸਬਿਆਂ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖ ਰਹੇ ਹਾਂ ਔਰ ਵੱਧ ਤੋਂ ਵੱਧ ਕਰਵਾ ਰਹੇ ਹਾਂ। ਔਰ ਤੁਹਾਡੇ ਲਾਡੀ ਢੋਸ ਜੀ ਨੇ ਜਿਵੇਂ ਦੱਸਿਆ, ਐਮਐਲਏ ਸਾਹਿਬ ਨੇ, ਕਿ ਅਸੀਂ ਤਕਰੀਬਨ ਦਸ ਕਰੋੜ ਰੁਪਏ ਦੇ ਜਿਹੜੇ ਕੰਮ ਉਹ ਕਰਵਾ ਦਿੱਤੇ ਆ। ਔਰ ਬਹੁਤ ਸੋਹਣਾ ਮੈਂ ਦੇਖਿਆ, ਅਸੀਂ ਲੰਘੇ, ਇੱਕ ਗਲੀ ਸੀ ਅੰਦਰ ਬਹੁਤ ਘੱਟ ਤੋਂ ਘੱਟ ਵੀ ਬਾਈ ਚੌਵੀ ਫੁੱਟ ਦੀ ਗਲੀ ਹੋਈ, ਬਹੁਤ ਸੋਹਣੀ ਇੰਟਰਲਾਕਿੰਗ ਟਾਇਲ ਲੱਗੀ ਹੋਈ ਸੀ ਔਰ ਸਾਈਡ ਦੇ ਉੱਤੇ ਜਿਹੜਾ ਕੰਕਰੀਟ ਜਿਹੜਾ ਪਾ ਰਹੇ ਹੈਗੇ ਆ ਔਰ ਜਿਹੜਾ ਇਹ ਸ਼ਹਿਰ ਵੇਖਣ ਯੋਗ, ਜਿਵੇਂ ਅੱਡਾ ਤੁਹਾਡਾ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਹੈ।
ਆਮ ਲੋਕਾਂ ਦੇ ਲਈ ਸਰਕਾਰੀ ਸਕੀਮ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਦਾ ਕਹਿਣਾ ਸੀ ਕਿ ਆਮ ਲੋਕਾਂ ਲਈ ਕਈ ਸਰਕਾਰੀ ਸਕੀਮਾਂ ਚਲਾਈਆਂ ਜਾ ਰਹੀਆਂ ਨੇ ਅਤੇ ਮੋਗਾ ਦੇ ਕਸਬਾ ਧਰਮਕੋਟ ਦੇ ਵਿੱਚ ਇੱਕ ਕਰੋੜ ਤੋਂ ਉੱਪਰ ਦੀ ਲਾਗਤ ਨਾਲ ਤਿਆਰ ਹੋਇਆ ਇਹ ਬੱਸ ਸਟੈਂਡ ਇਹਨਾਂ ਨੂੰ ਹੁਣ ਸਪੁਰਦ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਬੈਠਣ ਦੀ ਸੁਵਿਧਾ, ਪਾਣੀ ਪੀਣ ਦੀ ਸੁਵਿਧਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਦੇ ਨਾਲ ਹੈ ਅਤੇ ਜੋ ਵੀ ਵਾਅਦੇ ਕੀਤੇ ਗਏ ਨੇ, ਉਹ ਸਾਰੇ ਪੂਰੇ ਕੀਤੇ ਜਾਣਗੇ। ਮੋਗਾ ਤੋਂ ਵਿਪਨ ਓਂਕਾਰਾ, jagbani ਟੀਵੀ।